ਹੈਲੋ, ਸਤਿ ਸ਼੍ਰੀ ਅਕਾਲ ਜੀ। ਰਾਤੀਂ ਤੇ ਫਿਰ ਅਸੀਂ ਲੇਟ ਹੋ ਗਏ, 1:30 ਕੁ ਵਜੇ ਨਾਲ ਪਹੁੰਚੇ ਸੀ, ਕਿਉਂ ਕਈਆਂ ਥਾਵਾਂ ਤੇ ਪੇਪਰ ਦਿਖਾਣੇ, ਕਈ ਕੁਛ ਕਰਨਾ। ਉੱਦਾਂ ਟਾਈਮ ਜਿਹੜਾ ਸਾਡਾ ਉਹ ਸੀ ਵੀ ਅਸੀਂ ਸਵੇਰੇ, ਮਤਲਬ ਰਾਤ ਨੂੰ 12 ਵਜੇ ਨਾਲ ਪਹੁੰਚਣਾ ਇੱਥੇ, ਪਰ ਪੇਪਰ ਕਾਰਵਾਈ ਕਰਦੇ ਕਰਦੇ ਲੇਟ ਹੋ ਗਏ, ਵਿੱਚ ਜਾਮ ਆ ਗਏ, ਇੱਕ ਦੋ ਥਾਂ ਤੇ ਟ੍ਰੈਫਿਕ, ਮਤਲਬ ਐਕਸੀਡੈਂਟ ਹੋ ਗਿਆ, ਜਿਹਦੇ ਕਰਕੇ ਮਤਲਬ ਰਸ਼ ਜਿਹਾ ਰਿਹਾ ਤੇ ਅਸੀਂ 1:30 ਵਜੇ ਪਹੁੰਚੇ ਤੇ ਆ ਕੇ ਰੋਟੀ ਪਾਣੀ ਖਾਧਾ, ਸਾਰੀ ਫੈਮਿਲੀ ਨੂੰ ਮਿਲੇ ਆਂ। ਮਤਲਬ ਮੇਰੀ ਸਿਸਟਰ ਨੇ ਇੱਥੇ ਛੋਟੇ ਗ੍ਰੀਸਲੈਂਡ ਦੇ ਵਿੱਚ, ਤੇ ਉਹਨਾਂ ਦਾ ਇੱਕ ਦਿਓਰ ਹੈ ਤੇ ਦਰਾਣੀ ਹੈ ਤੇ ਦੋ ਬੱਚੇ ਨੇ ਉਹਨਾਂ ਦੇ ਆਪਣੇ ਬੱਚੇ ਤੇ ਅਮਰੀਕਾ ਨੇ। ਤੇ ਹੁਣ ਅਸੀਂ ਚੱਲੇ ਆਂ ਬਾਹਰ, ਮਾਰਕੀਟ ਨਿਕਲਣ ਲੱਗੇ ਆਂ। ਤੇ ਅਸੀਂ ਕੱਲ੍ਹ ਜਿਹੜਾ 7:30 ਵਜੇ ਤੋਂ ਲੈ ਕੇ 6:30 ਵਜੇ ਨਾਲ ਬਾਹਰ ਨਿਕਲ ਕੇ ਤੇ ਕੌਫੀ ਪੀਤੀ ਸੀ ਤੇ 7 ਕੁ ਵਜੇ ਨਾਲ ਅਸੀਂ ਇਹ ਸਫ਼ਰ ਸ਼ੁਰੂ ਕੀਤਾ ਸੀ। ਤੇ 7 ਵਜੇ ਤੋਂ ਬਾਅਦ ਰਾਤੀਂ 1:30 ਵਜੇ ਤੱਕ ਅਸੀਂ 1700 ਕਿਲੋਮੀਟਰ ਤੈਅ ਕਰਕੇ ਅਸੀਂ ਏਥਨ ਪਹੁੰਚੇ ਆਂ ਸ਼ਹਿਰ ਦੇ ਵਿੱਚ। ਤੇ ਕਾਫੀ ਤੰਗੀਆਂ, ਕਾਫੀ ਮੁਸ਼ਕਲਾਂ ਆਈਆਂ, ਪਰ ਲੱਗਦਾ ਨਹੀਂ ਜਦੋਂ ਭਰਿਆ ਸੀ ਨਾਵੀ ਦੇ ਵਿੱਚ ਵੀ ਹਾਂ ਵੀ 1700 ਕਿਲੋਮੀਟਰ ਅੱਜ ਅਸੀਂ ਤੈਅ ਕਰ ਲਾਂਗੇ। ਵੀ ਸੋਚਿਆ ਸੀ ਹਾਂ ਵੀ ਨਾਰਥ ਮੈਸੇਡੋਨੀਆ 'ਚ ਜਾ ਕੇ ਰਾਤ ਰਹਾਂਗੇ ਤੇ ਮੰਗਲਵਾਰ ਸਵੇਰੇ ਪਹੁੰਚਾਂਗੇ ਗ੍ਰੀਸਲੈਂਡ, ਗ੍ਰੀਸ, ਏਥਨ ਸ਼ਹਿਰ, ਮਤਲਬ ਜਿੱਥੇ ਸਾਡੇ ਸਿਸਟਰ ਰਹਿੰਦੇ ਨੇ। ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਫ਼ਰ ਬਿਲਕੁਲ ਠੀਕ ਠਾਕ ਰਿਹਾ, ਕੋਈ ਪ੍ਰੋਬਲਮ ਨਹੀਂ ਆਈ, ਸਾਰਾ ਕੁਛ ਵਧੀਆ ਚੱਲਦਾ ਰਿਹਾ। ਤੇ ਅਸੀਂ ਆਪਣੇ ਟਾਈਮ ਦੇ ਮੁਤਾਬਕ ਜੋ ਸਾਡਾ ਪਲਾਨ ਸੀ, ਉਹਦੇ ਮੁਤਾਬਕ ਅਸੀਂ 1:30 ਵਜੇ ਪਹੁੰਚ ਗਏ। 1.5 ਘੰਟਾ ਲੇਟ ਹੋਏ ਆਂ, ਕੋਈ ਐਡੀ ਵੱਡੀ ਨਹੀਂ ਗੱਲ। ਇੱਕ ਥਾਂ ਤੇ ਗੱਡੀ ਦੇ ਪੇਪਰਾਂ ਦੀ ਬੜੀ ਪ੍ਰੋਬਲਮ ਬਣੀ। ਨਾਰਥ ਮੈਸੇਡੋਨੀਆ ਦੇ ਵਿੱਚ ਇੱਕ ਗੱਡੀ ਦਾ ਪੇਪਰ ਲੈਂਦੇ ਨੇ ਤੇ ਉਹਨੂੰ ਗ੍ਰੀਨ ਕਾਰਡ ਕਹਿੰਦੇ ਨੇ ਉਸ ਪੇਪਰ ਨੂੰ। ਉਹ ਪੇਪਰ ਇੱਕ ਨਾਰਮਲ ਪੇਪਰ ਹੁੰਦਾ ਹੈ ਤੇ ਪਰ ਉੱਥੇ ਨਾਰਥ ਮੈਸੇਡੋਨੀਆ ਵਾਸਤੇ ਉਹ ਪੇਪਰ ਜ਼ਰੂਰੀ ਹੈ। ਜੇ ਤੁਹਾਡੇ ਕੋਲ ਉਹ ਪੇਪਰ ਨਹੀਂ ਹੈਗਾ ਤਾਂ ਤੁਸੀਂ ਆਪਣੀ ਗੱਡੀ ਤੇ ਐਂਟਰ ਨਹੀਂ ਹੋ ਸਕਦੇ। ਤੇ ਉਹ ਤੁਹਾਨੂੰ ਅਸੀਂ ਸਾਰਾ ਕੁਝ ਦਿਖਾਵਾਂਗੇ ਵੀਡੀਓ ਦੇ ਵਿੱਚ, ਸਾਰਾ ਕੁਝ ਦੱਸਾਂਗੇ, ਹਾਂ ਵੀ ਆਹ ਇੱਦਾਂ ਦਾ ਪੇਪਰ ਹੈ। ਤੇ ਤੁਸੀਂ ਆਪਣੀ ਜਿਹੜੀ ਇੰਸ਼ੋਰੈਂਸ ਵਾਲੇ ਨੇ ਉਹਨਾਂ ਕੋਲੋਂ ਉਹ ਪੇਪਰ ਫ੍ਰੀ ਵਿੱਚ ਲੈ ਸਕਦੇ ਹੋ। ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਗ੍ਰੀਸ ਆਉਣਾ ਹੋਵੇ ਗੱਡੀ ਤੇ, ਤੇ ਉਹਨੂੰ ਨਾਰਥ ਮੈਸੇਡੋਨੀਆ ਤੋਂ ਲੰਘਣਾ ਪੈਣਾ ਤੇ ਉਹਨੂੰ ਉਹ ਪੇਪਰ ਜ਼ਰੂਰੀ ਚਾਹੀਦਾ, ਗ੍ਰੀਨ ਕਾਰਡ ਜਿਹੜਾ। ਪਹਿਲਾਂ ਤਾਂ ਅਸੀਂ ਚੱਕਰਾਂ 'ਚ ਪਏ ਰਹੇ, ਮੈਂ ਕਿਹਾ ਵੀ ਗ੍ਰੀਨ ਕਾਰਡ ਮੰਗਣ ਡਏ ਆ, ਤੇ ਅਸੀਂ ਇੱਥੇ ਤੇ ਆਪਣੇ ਜਰਮਨ ਦੀ ਆਇਡੈਂਟੀ ਕੱਢ ਕੇ ਦਿੱਤੀ, ਜਿਹੜਾ ਘਰ ਹਾਊਸ ਵਾਈਸ ਹੁੰਦਾ ਜਿਹੜਾ ਕਹਿੰਦੇ ਅਸੀਂ ਡੱਚ ਦੇ ਵਿੱਚ। ਤੇ ਉਹ ਕਹਿੰਦੇ ਨਹੀਂ, ਇਹ ਨਹੀਂ ਹੈਗਾ, ਇਹ ਤੁਹਾਡਾ ਪੇਪਰ ਗੱਡੀ ਦੀ ਚਾਹੀਦੀ ਰੈਜ਼ੀਡੈਂਸੀ। ਮੈਂ ਕਿਹਾ ਵੀ ਚੰਗੀ ਆ ਗੱਲ ਬਣੀ, ਗੱਡੀ ਦੀ ਤੇ ਕਦੀ ਰੈਜ਼ੀਡੈਂਸੀ ਸੁਣੀ ਨਹੀਂ, ਤੇ ਪਹਿਲੀ ਵਾਰੀ ਇਹ ਵੀ ਇੱਕ ਗੱਲ ਸੁਣਨ ਨੂੰ ਨਵੀਂ ਮਿਲੀ ਵੀ ਹਾਂ ਵੀ ਗੱਡੀ ਦੀ ਰੈਜ਼ੀਡੈਂਸੀ ਚਾਹੀਦੀ ਹੈ। ਤੇ ਉਹ ਪੇਪਰ ਐਵੇਂ ਨਾਰਮਲ ਜਿਹਾ ਪੇਪਰ ਹੈ, ਉਹਦਾ ਕੋਈ ਪੈਸਾ ਨਹੀਂ ਲੱਗਦਾ, ਕੋਈ ਖਰਚਾ ਨਹੀਂ ਹੈਗਾ। ਤੇ ਉਹ ਤੁਹਾਨੂੰ ਕਢਾ ਕੇ ਆਉਣਾ ਚਾਹੀਦਾ। ਤੇ ਜਿਹੜੇ ਹੁਣ ਕਈ ਜਿਹੜੇ ਜਰਮਨ ਤੋਂ ਆਏ ਸੀ, ਤੇ ਮੈਂ ਤੇ ਅਚਾਨਕ ਹੀ ਗਿਆ ਤੇ ਮੈਨੂੰ ਉਹਨਾਂ ਨੇ ਕੱਢ ਕੇ ਦੇ ਦਿੱਤਾ ਪੇਪਰ ਵੀ ਮੈਂ ਇੱਦਾਂ ਇੱਦਾਂ ਜਾਣਾ। ਮੈਂ ਕਿਹਾ ਚਲੋ ਗੱਡੀ ਦੀ ਇੰਸ਼ੋਰੈਂਸ ਬਾਰੇ ਸਾਰੀ ਗੱਲਬਾਤ ਕਰਦਾ ਵਾਂ। ਉਹ ਕਹਿੰਦੇ ਇੰਸ਼ੋਰੈਂਸ ਜਿਹੜੀ ਉਹ ਨਾਰਮਲ ਜਿਹੜੀ ਤੇਰੀ ਚੱਲਦੀ ਪਈ ਉਹ ਹੀ ਠੀਕ ਹੈ, ਪਰ ਇਹ ਪੇਪਰ ਜ਼ਰੂਰ ਚਾਹੀਦਾ, ਜਿੱਥੇ ਵੀ ਦਿਖਾਣਾ ਤੂੰ ਹੋਰ ਇਹ ਪੇਪਰ ਦਿਖਾਣਾ ਹੈ।
تے ਜੇ اوہ ਪੇਪਰ ਸਾਡੇ کول نہ ہوندا تے بھاویں سانوں شاید واپس آنا پیندا یا ہور سانوں اوتھے ਲੇਟ ਹੋਣਾ پیندا۔ وی اج اسیں سویرے ਦਿਨ ਚੜ੍ਹنا سی تے میرا چھوٹا منڈا جاندا اوتھے ਇੰਸ਼ੋਰੈਂਸ والیاں کول تے اوہناں نوں کہندا ਪੇਪਰ چاہیدا، تے فیر مینوں اوہدی ਸਕੈਨ کر کے ਫੋਟੋ ਕਾਪੀ ਜਾਂ ਫੈਕਸ کر کے دیندے ਨੰਬਰ، ایہناں نوں کردے کچھ نہ کچھ۔ تے فیر اسیں اج 9-10 وجے، 11 وجے نال اجے تک اوتھے میسیڈونیا ہونا سی تے اج شاماں نوں پہنچنا سی۔ مطلب ساڈا اک ਦਿਨ ہور پورا خراب ہونا سی۔ تے اس کر کے اسیں دساں گے اوہ ਪੇਪਰ تہانوں ਵੀਡੀਓ ਦੇ وچ، جدوں اسیں ਨਾਰਥ ਮੈਸੇਡੋਨੀਆ ਦੇ ਪਾਵਾਂ گے تے اوہدے وچ دساں گے۔ تے اوداں وی سارے جنہاں دیشاں چوں لنگھنے پئے، اوہناں دے ساریاں ਦੇ ਟੈਕਸ وغیرہ سارا کجھ دساں گے۔ ہاں وی ایہناں دیشاں دے وچ آپاں نوں اینا ਟੈਕਸ دے کے آ کے رہنا پینا اے، لنگھ سکدے آپاں۔ باقی گڈی دے تیل دا وی دساں گے، ہاں وی ਗੱਡੀ کنا ਤੇਲ کھاندی اے، وی ایتھے ایس دیش چ وڑے آں تے ایس دیش چ وڑے آں، کنا ਤੇਲ، سارا کجھ۔ تے باقی جیہڑا ਹੋਟਲ اے، اوہ تے تہاڈے تے اپنے تے ਡਿਪੈਂਡ اے۔ اسیں گھٹ توں گھٹ تہانوں دساں گے، ہاں وی گھٹ توں گھٹ اینے دے وچ وی ਹੋਟਲ مل سکدا۔ تے باقی تہاڈی اپنی ہمت اے وی تسیں 5 ਸਟਾਰ چ رہنا چاہندے او، کنا پیسہ لانا چاہندے او، اوہدے حساب نال سہولتاں نیں۔ تے اج ہن اسیں چلے آں، اپنے ایتھے پاکستانی بھرا اے، اوہنے ਨਰਸਰੀ کھولی ایتھے۔ تے کیوں جدوں اپنے بھین بھرا ਇੰਡੀਅਨ، پاکستانی نیں یا سری لنکا یا بنگلہ دیشی کوئی وی نیں، تے سارے اپنے ای نیں۔ تے اوہ فیر دل کردا چلو ٹھیک، اوہناں نے جیہڑیاں ملاں ماریاں تے آپاں اوہ دکھائیے ساریاں وی اوہناں نے کتھے کتھے ملاں ਮਾਰੀਆਂ نیں، کی کیتا اے۔ تے مینوں لگدا آپاں پہنچ گئے آں ਨਰਸਰੀ ਦੇ وچ۔ تے چلو آ جاؤ، ویکھدے آں فیر ਨਰਸਰੀ کداں دی بنائی اے۔ ਹੈਲੋ، ست شری اکال جی۔ اج دا نواں ਦਿਨ تے نواں ਬਲੌਗ، ਗ੍ਰੀਸ ਦਾ پہلا ਬਲੌਗ ساڈا اسیں تیار کرن لگے آں ہن۔ تے اپنے ایتھے اک پاکستانی بھرا اے تے اوہناں نے ایتھے مطلب اپنی ਨਰਸਰੀ کھولی اے تے کافی وڈی اے۔ تے اوہناں نال گل بات کیتی، ہاں وی کہندے تسیں دکھا سکدے او وی اپنیاں ملاں ماریاں نیں جیہڑے اپنے ਇੰਡੀਅਨ، پاکستانی، سری لنکا، بنگلہ دیش بھراواں نے ساریاں نے۔ تے ہن جیہڑے وی اسیں دیش چ جاواں گے تے اوتھے اپنے لوکاں نے جیہڑیاں ملاں ماریاں نیں تے اوہ ساریاں دکھاواں گے یا نویاں چیزاں، ਨੈਚੁਰਲ ہور چیزاں کافی دکھاواں گے۔ چلو آ جاؤ، ایہہ دکھاؤ جی، ایہہ گملیاں دے ਡਿਜ਼ਾਈਨ بنائے نیں لان واسطے تے ایتھے لوکی کافی ایہناں چیزاں نوں پسند کردے نیں۔ تے آہ دیکھو سارے بوٹے نیں، پر ایتھے گرمی اج بہت زیادہ اے، میں 32-33 گراڈ گرمی ہونی اے۔ تے ٹھہر کے اسیں جاواں گے سمندر کنڈھے وی نہان، اج تاں ਗਰਮੀ بہت اے۔ تے آہ پھل مطلب کافی لائے نیں ایہناں نے، مطلب ویچن واسطے وی چنگی ਹੋਲਸੇਲ دی دکان ایہناں دی وڈی۔ ساریاں چیزاں نیں۔
ਆਹ اوتھے تک، ਬਾਹر ਤੱਕ، ਪਰਾਂ ਤੱਕ۔ ਤੇ ਆਹ ਮੇਰੇ ਖਿਆਲ 'ਚ ਘੱਟੋ ਘੱਟ ਵੀ ਕਿੱਲੇ 1.5 ਕਿੱਲੇ ਦੇ ਵਿੱਚ ਕੰਮ ਹੋਣਾ ਸਾਰਾ ਈ। ਮਤਲਬ ਚੰਗੀ ਵੱਡੀ ਨਰਸਰੀ ਏ ਬਣਾਈ ਇਹਨਾਂ ਨੇ। ਤੇ ਗਰਮੀ ਵੀ ਆਪਣਾ ਮਤਲਬ ਪੂਰਾ ਜ਼ੋਰ ਦਿਖਾਂਦੀ ਪਈ ਏ। ਤੇ ਸਾਡਾ ਵੀ ਗਰਮੀ ਦਾ ਪਹਿਲਾ ਦਿਨ ਏ ਤੇ ਅਸੀਂ ਵੀ ਪੂਰਾ ਜ਼ੋਰ ਲਾਉਂਦੇ ਪਏ ਆਂ ਵੀ ਅਸੀਂ ਗਰਮੀ ਨੂੰ ਮਾਤ ਪਾਣੀ ਏ। ਤੇ ਦੇਖੋ ਹੁਣ ਸ਼ਾਮ ਤੱਕ ਕੀ ਬਣਦਾ ਏ। ਤੇ ਆ ਜਾਓ ਅੱਗੇ ਚੱਲਦੇ ਆਂ, ਦਿਖਾਨੇ ਆਂ ਸਾਰਾ ਕੁਛ ਵੀ ਆਪਾਂ ਸਭ। ਗਰਮੀ ਬਹੁਤ ਜ਼ਿਆਦਾ, ਸਾਰਾ ਕੁਛ ਫਾਸਟ ਈ ਦਿਖਾਵਾਂਗੇ ਵੀ ਧੁੱਪ ਬਹੁਤ ਜ਼ਿਆਦਾ ਏ, ਮਤਲਬ ਆਪਣੇ ਪੂਰੇ ਇੰਡੀਆ ਵਰਗੀ ਧੁੱਪ ਏ। ਤੇ ਕਾਫੀ ਇਹਨਾਂ ਨੇ ਵਰਕਰ ਕੰਮ ਕਰਨ ਵਾਸਤੇ اوتھے ਗੋਰਿਆਂ ਨੂੰ ਵੀ ਰੱਖੇ ਨੇ ਆਪਣੇ ਕੋਲ, ਆਪਣੇ ਇੰਡੀਅਨ ਪਾਕਿਸਤਾਨੀ ਭਰਾ ਵੀ ਲੱਗੇ ਨੇ ਇਹਨਾਂ ਦੇ ਕੋਲ, ਕੰਮ ਕਰਦੇ ਨੇ। ਤੇ ਹੁਣ ਜਿਹੜੀ ਪਹਿਲਾਂ ਸਾਡੇ ਨਾਲ ਗੱਲਬਾਤ ਹੋਈ, ਜਿਹੜੀ ਮੈਨ ਬੈਠੀ ਸੀ ਤੇ ਉਹ ਵੀ ਗੋਰੀ ਸੀ, ਗ੍ਰੀਸਲੈਂਡ ਦੇ ਸੀ। ਤੇ ਉਹਨਾਂ ਨੇ ਫਿਰ ਫੋਨ ਕਰਕੇ ਤੇ ਉਹਨਾਂ ਨੂੰ ਪੁੱਛਿਆ ਮਾਲਕਾਂ ਨੂੰ, ਤੇ ਉਹ ਕਹਿੰਦੇ ਵੀ ਮੈਂ ਨਹੀਂ ਆ ਸਕਦਾ, ਗਰਮੀ ਬਹੁਤ ਜ਼ਿਆਦਾ ਏ, ਤੇ ਪਰ ਤੁਸੀਂ ਵੀਡੀਓ ਬਣਾ ਲਓ ਆਪਣੀ, ਦਿਖਾ ਲਓ ਸਰ ਤੁਸੀਂ। ਤੇ ਆਹ ਦਿਖਾਇਓ ਇੱਧਰ ਜੀ, ਆਹ ਲੇਮਨ। ਤੇ ਅਸੀਂ ਪਹਿਲਾਂ ਪੁਰਤਗਾਲ ਹੁੰਦੇ ਸੀ ਤੇ ਉਦੋਂ ਉੱਥੇ ਦੇਖਦੇ ਹੁੰਦੇ ਸੀ ਵੀ ਅੱਜ 11 ਸਾਲਾਂ ਬਾਅਦ, 12 ਸਾਲਾਂ ਬਾਅਦ ਅੱਜ ਮੈਨੂੰ ਪਹਿਲੀ ਵਾਰੀ ਆਹ ਲੇਮਨ ਦਿਸੇ ਨੇ, ਕਿਉਂ ਪੁਰਤਗਾਲ ਵੀ ਬਹੁਤ ਹੁੰਦੇ ਨੇ। ਕਾਫੀ ਸੋਹਣੇ ਬੂਟੇ ਨੇ। ਤੇ ਆ ਜਾਓ ਬਈ ਅੱਗੇ, ਕੀਰਤ ਦਿਖਾਓ ਆਹ ਸਾਰਾ। ਸੰਤਰਿਆਂ ਦੇ ਬੂਟੇ, ਨਿੰਬੂਆਂ ਦੇ ਬੂਟੇ, ਹਰੇ ਪੀਲੇ ਨਿੰਬੂ, ਸਾਰਾ ਕੁਛ ਈ ਏ। ਵੀ ਗਰਮੀ ਜ਼ਿਆਦਾ ਹੋਣ ਦੇ ਕਰਕੇ ਜਿਹੜੇ ਬੂਟੇ ਬਾਹਰ ਨੇ, ਮਤਲਬ ਗਰਮੀ ਨਾਲ ਮੁਰਝਾਏ ਪਏ ਨੇ ਪੂਰੇ। ਤੇ ਕਾਫੀ ਵੱਡਾ ਏਰੀਆ, ਮੈਂ ਕਿਹਾ ਕਿੱਲਾ, ਮੈਂ ਕਿਹਾ ਕਿੱਲਾ ਵੀ ਥੋੜ੍ਹਾ ਏ, ਘੱਟੋ ਘੱਟ ਵੀ 2 ਕਿੱਲੇ, 1.5 ਕਿੱਲੇ ਦੇ ਕਰੀਬ ਹੋਣਾ ਏ। ਪਿੱਛੋਂ ਭਾਜੀ ਕਹਿੰਦੇ ਨੇ ਵੀ 5 ਕਿੱਲੇ ਵੇ, ਕਿਉਂ ਹੁਣ ਇਹ ਤੇ ਇੱਥੇ ਕੰਮ ਕਰਦੇ ਨੇ ਤੇ ਇਹਨਾਂ ਨੂੰ ਪਤਾ ਏ, ਪਰ ਮੈਂ ਤੇ ਕਿੱਲੇ ਡੇਢ ਦੇ ਹਿਸਾਬ ਨਾਲ ਅੰਦਾਜ਼ਾ ਲਾਇਆ ਸੀ ਵੀ 2 ਕਿੱਲੇ ਹੋਣਗੇ, ਕਿੱਲਾ ਹੋਏਗਾ। ਪਰ ਉਹ ਕਹਿੰਦੇ ਨੇ, ਪਿੱਛੇ ਬੋਲਦੇ ਪਏ ਨੇ, ਕਹਿੰਦੇ ਵੀ 5 ਕਿੱਲੇ ਜਗ੍ਹਾ ਏ ਵੀ ਜਿੱਥੇ ਇਹ ਸਾਰਾ ਮਤਲਬ ਇਹਨਾਂ ਨੇ ਬਗੀਚਾ ਬਣਾਇਆ ਏ, ਵੀ ਫੁੱਲ ਵੇਚਦੇ ਨੇ, ਸਾਰਾ ਕੁਝ ਕਰਦੇ। ਗਰਮੀ ਹੋਣ ਕਰਕੇ ਥੋੜ੍ਹੇ ਜਿਹੇ ਮੁਰਝਾ ਗਏ ਨੇ, ਕਿਉਂ ਇਹਨਾਂ ਟੈਂਟਾਂ ਦੇ ਵਿੱਚ ਗਰਮੀ ਬਹੁਤ ਪੈਂਦੀ, ਸੇਕ ਵੀ ਪੈਂਦਾ ਏ। ਤੇ ਚੰਗਾ ਕੰਮ ਕਾਰ ਏ, ਵੇਖਣ ਨੂੰ ਤੇ ਐਂ ਲੱਗਦਾ ਵੀ ਥੋੜ੍ਹਾ ਜਿਹਾ ਕੰਮ ਏ, ਪਰ ਜਿਵੇਂ ਜਿਵੇਂ ਅੱਗੇ ਜਾਂਦਾ ਤੇ ਅੱਗੇ ਹੋਰ ਕਮਰੇ ਜਿਹੇ ਬਣੇ ਮਿਲ ਜਾਂਦੇ ਨੇ ਪਲਾਸਟਿਕ ਦੇ, ਜਿਨ੍ਹਾਂ 'ਚ ਬੂਟੇ ਰੱਖਦੇ ਨੇ ਇਹ ਸਾਰੇ। ਤੇ ਆਹ ਦੇਖੋ, ਆਹ ਕੀੜਿਆਂ ਦੀ ਆਵਾਜ਼, ਆਪਣੇ ਗੀਤ ਗਾਉਂਦੇ ਪਏ ਨੇ। ਕਿੱਡਾ ਸੋਹਣਾ ਲੱਗਦਾ ਵੀ ਜਿਵੇਂ ਆਪਾਂ ਰਾਤ ਨੂੰ ਇੰਡੀਆ ਦੇ ਵਿੱਚ ਨਹੀਂ ਜਾਈਦਾ, ਬਾਹਰ ਨਿਕਲੀਏ ਮਤਲਬ ਖੇਤਾਂ ਵਾਲੇ ਪਾਸੇ, ਤੇ ਐਵੇਂ ਇਹ ਕੀੜੇ ਬੋਲਦੇ ਨੇ। ਕਿ ਕਿੱਡਾ ਸੋਹਣਾ ਮਿਊਜ਼ਿਕ, ਕਿੱਡੀ ਸੋਹਣੀ ਚੀਜ਼ ਲੱਗਦੀ ਵੇਖਣ ਨੂੰ, ਸੁਣਨ ਨੂੰ ਵੀ ਲੱਗਦੀ ਏ। ਤੇ ਚਲੋ ਆ ਜਾਓ ਫਿਰ ਅੱਗੇ ਹੋਰ ਚੱਲਦੇ ਆਂ। ਉੱਧਰ ਪਿਛਲੇ ਪਾਸੇ ਦਿਖਾਓ, ਆਪਣਾ ਇੱਕ ਭਾ ਪਾਣੀ ਲਾ ਰਿਹਾ ਬੂਟਿਆਂ ਨੂੰ ਗਰਮੀ ਕਰਕੇ। ਤੇ ਆ ਜਾਓ ਦੇਖਦੇ ਆਂ। ਤੇ ਜੇ ਕੋਈ ਗੱਲਬਾਤ ਕਰਨਾ ਚਾਹੇ, ਸਤਿ ਸ੍ਰੀ ਅਕਾਲ, ਤੇ ਚਲੋ ਫਿਰ ਵੇਖਦੇ ਆਂ, ਕਰਦੇ ਆਂ ਉਹਨਾਂ ਨਾਲ ਵੀ ਸਤਿ ਸ੍ਰੀ ਅਕਾਲ।
ہاں جی، ایتھے آپاں آئے سی نرسری دے وچ تے بھرا لگا سی بوٹیاں نوں پانی دیندا پیا سی تے اسیں ملے آں تے کہندے وی پانی پینا اے۔ تے میں کہیا وی پانی تے چلو پی لینے آں، جے بھرا نے اینی محنت نال کہیا اے کہ ہاں وی دھنواد کیتا ساڈا وی ہاں وی پانی پینا چاہندے آئے او ساڈے کول۔ تے اوہناں نے سانوں ہن پانی دیاں بوتلاں دتیاں نیں تے اسیں ہن پانی پین لگے آں۔ گرمی توں تھوڑا بچاء ہو جائے گا، بہت زیادہ گرمی اے۔ مطلب ایتھے دے لوکاں واسطے تے ٹھیک اے، پر اسیں جرمن توں آئے آں، اوتھے ٹھنڈ اے اجے تک، تے اس کر کے فیر سانوں ایتھے زیادہ گرمی لگدی اے۔ تے چلو آ جاؤ فیر پینے آں پانی۔ تے ہن اسیں ایتھے جتھے ترے پھرنے آں تے ایہہ جیہڑی کاہی جیہی ہوندی اپنے کھیتاں چ یا اپنے وٹاں بنیاں تے ہوندی بہت زیادہ، تے آپاں ایہنوں پٹ پٹ سٹی دی اے، اگ لائی دی اے۔ تے ایتھے ایہنوں چاء نال لوکی خرید کے اپنے گھراں چ لاندے نیں، اپنے دروازیاں دے اگے لاندے نیں یا کتے وی مطلب اپنے ورتوں چ کردے نیں ایہنوں مل خرید کے۔ تے اسیں ایہناں چیزاں نوں ساڑی دیاں نیں، کٹ وڈھ کے سٹی دیاں نیں۔ اوداں جدوں آپاں باہر سڑک تے ویکھی دا، کھلو کے ویکھی تے کلہ کو لگدی اے۔ تے اپنے بھا جی ہن دسن ڈئے سی، نہیں تسیں غلط بولدے پئے او، کلہ نہیں، 5 کلے جگہ اے گھٹو گھٹ وی۔ تے آہ ہن آہ سارے پراں تک شیڈ ای نیں تے اوہناں دے حساب نال، کیوں ایہہ تے ایتھے رہندے نیں پراپر، تے ایہناں کول آندے جاندے، لاگے ایہناں دا گھر اے۔ ایہہ وی کھیتی باڑی دا کم کردے نیں تے اک دوجے نوں ملدے گلدے رہندے نیں تے ایہناں نوں فیر پتا وی کنی پراپر جگہ اے۔ تے ویکھو کنے شیڈ بنے نیں۔ تے گرمی تے گرمی دی ات کرائی جاندی کہ اپنے انڈیا والی گرمی حساب نال پوری اے۔ تے آہ ہن پھل بوٹے جیہڑے مارکیٹ چ آپاں خریددے آں، تے آہ ہن لے کے چلے نیں مارکیٹاں نوں دین واسطے سارے۔ تے ہاں، گڈیاں چ لدن لگے نیں جیہڑے آپاں مارکیٹاں جا کے خریدنے نیں۔ تے ہن جے ایڈا وڈا گارڈن اے تے فیر مارکیٹاں نال وی لنک رکھنا ای پینا اے، تے فیر ای ایہہ سارے کم ہونے نیں۔ تے ایہہ مینوں ساڈے وی اوتھے ہوندا، جرمن وی ہوندا بوٹا۔ وی اک پاسے ایہدے ہرے پتے نیں، ڈیزائن جیہا بہت سوہنا بوٹا ہوندا، بہت لوکی خریددے ایہنوں چاء نال جرمن وی۔ تے چلو آ جاؤ، اگے چلدے آں، دکھانے آں۔ تے دوا دو نکلیے، گرمی بہت زیادہ اے۔ وی اج ساڈا پہلا دن اے تے گرمی اک دو دن چ تے تھوڑا جیہا سریر سیٹ جیہا ہو جائے گا تے فیر ہور زیادہ گھماں پھراں گے۔ پتا تھمبنیل کی ہوندا؟ لگے نیں، ایداں لاندے نیں محنت کر کے۔
بادشاہ بنیا پیا۔
پتر، تیرا وی اج فوٹو لا کے تینوں وی بادشاہ بنا دینا، ٹینشن کاہتوں لینا؟ تے ہن ایہہ دیکھو وی کیہڑے طریقے نال ایہنے بوٹے لائے نیں، وی جے اوتھے اوتھے دانے کھوبے نیں، چھیک کر کے پلاسٹک وچھائی اتے، وی پوری ਗਰਮੀ ਰਵੇ تے آہ ਬੂਟੇ جیہڑے ਪੁੰਗਰ ਆਣ ਪੂਰੇ ਸਹੀ ਤਰੀਕੇ ਦੇ ਨਾਲ। ਤੇ ਸਾਰੇ ਪੈਪ ਪਾਏ نیں وی ਪਾਣੀ ਆਪਣੇ ਆਪ ਆਟੋਮੈਟਿਕ ਮਤਲਬ ਪੈਪਾਂ ਦੇ ਵਿੱਚੋਂ ਮਿਲਦਾ اے، وی ਪਾਣੀ ਵੀ ਐਕਸਟਰਾ ਵੇਸਟ ਨਹੀਂ ہوندا تے نہ ہی بندے دے پان دی لوڑ اے۔ وی سارے جیہڑی آ جگہ، ساری جگہ تے پیپ جیہڑے سارے نیں، آٹومیٹک سارا کم اے۔ بندے وی ہیگے نیں، پر زیادہ جیہڑا سارا کم ਆਟੋਮੈਟਿਕ تے رکھیا کم آ، وی ਬਟਨ ਨੱਪੀਏ یا ਟੂਟੀ ਖੋਲ੍ਹੀਏ تے ਪਾਣੀ ਵਗੈਰਾ ਸਾਰਾ کچھ ایہناں نوں اپنے ਆਪ ہی ملے۔ تے آہ ایداں پھلاں دے بوٹے لائے نیں، ہور وی پراں بہت زیادہ اے، پر اسیں ہن ایہہ ختم کرن لگے آں وی ہاں پچھے نوں واپس چلے آں۔ پچھے نوں جان واسطے وی سانوں گھٹو گھٹ 5 توں 4 منٹ لگنے نیں۔ تے جے ہن پورا دکھائیے تے آہ ولاگ جیہڑا گھنٹہ ڈیڑھ دا بندا، جے پوری کلی کلی ਚੀਜ਼ دکھائیے تے۔ مطلب بہت وڈا زیادہ ایہناں نے بنائی اے نرسری جیہڑی 5 توں 6 کلیاں چ ہونی میرے خیال چ، پر جدوں اگے شروع چ دیکھیے تے تھوڑی اے۔ چلو آ جاؤ بئی، چلیے فیر ہن۔ ایہہ ایہناں دی انٹری اے تے سارا کچھ ناں پتہ لکھیا ایتھے بورڈ تے، پر جیہڑی گریکی بھاشا اوہدے چ تھوڑا الٹ کر کے ABC لکھی جاندی اے۔ تے ایہہ تسیں آپ خود ویکھ ਸਕਦੇ ہو سارے جنے۔ چلو آ جاؤ بئی، چلدے آں فیر اگے ہور جگہ تے ویکھدے آں۔ آ جاؤ بئی، چلیے۔